Audio Jungle. Audio Jungle. Audio Jungle. Audio Jungle.
ਮੇਰਾ ਨਾਮ ਹਰਜਿੰਦਰ ਕੌਰ ਹੈ, ਪ੍ਰੈਜ਼ੀਡੈਂਟ ਆ New Green Park Welfare Society, plus I'm an advocate. I have already given a complaint 2113 dated 21/3/24 to the commissioner. ਠੀਕ ਹੈ, ਇਹ ਚਾਵਲਾ ਬ੍ਰਦਰਸ ਵਾਲੇ ਆ ਜਾਂਦੇ ਆ, ਇਹ ਸਾਡਾ ਨਹੀਂ ਹੈਗਾ। ਅੱਜ ਦੇਖ ਲਓ ਤੁਸੀਂ ਆਏ ਆ, ਇਹ ਫੇਰ ਆ ਗਏ ਆ। ਠੀਕ ਹੈ, ਇਹਨਾਂ ਦੇ ਖਿਲਾਫ ਕੰਪਲੇਂਟ ਆ। ਕੋਈ ਭੁਪਿੰਦਰ ਕੌਰ ਆ ਜਿਹੜੀ ਇੱਥੇ ਹੈਗੀ ਆ ਕੰਟਰੈਕਟਰ, ਠੀਕ ਹੈ, ਉੱਥੇ ਇਹਨਾਂ ਨੇ ਦਿਖਾ ਦਿੱਤਾ ਰੈਸੀਡੈਂਸ਼ੀਅਲ ਆ। So they are confirm that it is residential, ਪਰ ਪਾ ਰਹੇ ਆ। ਦੇਖੋ ਨੀਹਾਂ ਕਿੱਥੇ ਆ ਦੱਸਣ, ਪੂਰਾ ਗਡਾਊਨ ਹੈ। The full lane number 1 is with me, lane number 2 is with me, lane number 3 is with me. Illegal construction ਹੋ ਰਿਹਾ ਹੈ। ਇੱਥੇ ਵੀ ਆਪਣੇ ਬਲਕਾਰ ਸਿੰਘ ਰਹਿੰਦੇ ਆ ਜੀ, ਇਹ ਲੇਨ ਨੰਬਰ 1, ਉਹ ਲੇਨ ਨੰਬਰ 2 ਜੇ ਲੋਕਲ ਬਾਡੀਜ਼ ਮਿਨਿਸਟਰ ਰਹਿੰਦੇ ਆ, ਫਿਰ ਵੀ ਆ ਸਾਰਾ ਕੁਝ ਕੰਮ ਹੋ ਰਿਹਾ। ਇਹਨਾਂ ਦਾ ਨਕਸ਼ਾ ਪਾਸ ਹੈ। ਮੈਂ ਕਮਿਸ਼ਨਰ ਸਾਹਿਬ ਨੂੰ ਪਰਸੋਂ ਮਿਲ ਕੇ ਆਈ ਆ ਤੇ ਮੈਂ ਕਿਹਾ ਉਹ they are misguiding you, they are misguiding the commissioner, they are misguiding the municipal ਨਕਸ਼ਾ ਉਹ ਰੈਸੀਡੈਂਸ਼ੀਅਲ ਸ਼ੋ ਕੀਤਾ ਹੈ।
ਨਕਸ਼ਾ ਕਿਸ ਚੀਜ਼ ਦਾ ਪਾਸ? ਅੱਛਾ ਜੀ।
ਮੈਂ ATP ਆ ਰਾਜਕੁਮਾਰ, I just called him. I called earlier Sukhdev. Sukhdev has been transferred. Sukhdev as an ATP is a very good person. But the thing is, he has been transferred. Now Raj Kapoor ਜਿਹੜਾ ਰਾਜਕੁਮਾਰ ਆਇਆ ਹੈ, ਉਹ ਆਂਦਾ ਹੈ ਕਿ ਤੁਹਾਨੂੰ ਕੀ ਰੰਜਿਸ਼ ਹੈ, ਤੁਹਾਨੂੰ ਕੀ ਰੰਜਿਸ਼ ਹੈ ਜੇ ਬਣਾ ਰਹੇ ਆ? ਤੇ ਮੈਡਮ, ਇਹ ਤੇ ਬਣਾ ਰਹੇ ਆ ਰੈਸੀਡੈਂਸ਼ੀਅਲ, ਇਹਦਾ ਨਕਸ਼ਾ ਪਾਸ ਆ। ਜਾਂ ਤੇ ਮੈਨੂੰ ਮੀਡੀਆ ਦੱਸ ਦੇਵੇ ਤੇ ਜਾਂ ਇਹਦਾ ਹੁਲੀਆ ਦੱਸ ਦੇਣ, ਕਿੱਥੇ ਆ ਰਸੋਈ, ਕਿੱਥੇ ਆ ਜੀ ਉਹ ਨੀਹਾਂ ਕਿੱਥੇ ਆ ਇਹਨਾਂ ਦੀਆਂ? ਆ ਇਹਨਾਂ ਲੇਬਰਸ ਨੂੰ ਪੁੱਛੋ, ਇਹਨਾਂ ਦੇ ਗਡਾਊਨ ਬਣ ਰਿਹਾ।
ਉਹ ਤਾਂ ਕਹਿੰਦੇ ਆ ਜੀ ਗਡਾਊਨ ਬਣ ਰਿਹਾ।
ਹਾਂ।
ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਗਡਾਊਨ ਬਣ ਰਿਹਾ।
ਹਾਂਜੀ, ਤੇ ਹੁਣ ਦੱਸੋ, ਹੁਣ ਇਹ ਲੇਨ ਨੰਬਰ 1 ਕਿੱਥੇ ਨੂੰ ਜਾਵੇ? ਇੰਨਾ ਗੰਦ ਪਾਇਆ ਲੋਡਿੰਗ। ਜਗਦੀਸ਼ ਸਿੰਘ ਮਰਵਾਹਾ, ਉਹਨਾਂ ਨੇ ਨਾ ਰੈਸੀਡੈਂਸ਼ੀਅਲ ਪਰਪਸ ਨੂੰ ਦਿੱਤਾ, ਜਿਨ੍ਹਾਂ ਨੇ ਇਹਨਾਂ ਨੇ ਇੰਨਾ ਤਕੜਾ ਗਡਾਊਨ ਬਣਾ ਛੱਡਿਆ। ਇੱਥੇ ਅੱਗ ਲੱਗ ਜਵੇ, ਪੂਰਾ ਨਿਊ ਗ੍ਰੀਨ ਪਾਰਕ ਜਾਊਗਾ।
ਆ ਨਾਲ ਵੀ ਜਾਊਗਾ ਵੀ।
ਇਹ ਨਾਲ ਵੀ ਜਾਊਗਾ। ਦੇਖੋ ਸਿਲਵਰ ਗੈਲੈਕਸੀ।
ਇਹਨਾਂ ਤੇ ਕਿੰਨੀਆਂ ਕੰਪਲੇਂਟਾਂ ਦੀ, ਮਹੀਨਾ ਹੋ ਗਿਆ ਮੈਨੂੰ ਖੱਜਲ ਖਰਾਬ ਹੁੰਦੀ, being an advocate, being a Balkar Singh the area ਹੋ ਕੇ ਵੀ ਇੰਨਾ ਕੁਝ ਹੋ ਰਿਹਾ, he being a local bodies minister, and ਮੈਂ ਕਾਰਪੋਰੇਸ਼ਨ ਚ ਧੱਕੇ ਖਾ ਰਹੀ ਹਾਂ। ਮੈਨੂੰ ਮਹੀਨਾ ਹੋ ਗਿਆ, ਏਟੀਪੀ ਨਹੀਂ ਆਖੇ ਲੱਗਦਾ। ਇਹਨੂੰ ਅੱਜ ਨਰਿੰਦਰ ਮਿੱਢਾ ਜਿਹੜਾ ਇੰਸਪੈਕਟਰ ਆ ਬੀਆਈ ਆ, ਇਹਨੂੰ ਮੈਂ ਫੋਨ ਕਰ ਕਰ ਖੱਪ ਗਈ ਆ, ਆ ਕੇ ਚਲਾਨ ਕੱਟ ਦੇ, ਅਜੇ ਤੱਕ ਨਹੀਂ ਆਉਂਦਾ। ਮੈਂ ਸਵੇਰ ਦੀ ਵੇਟ ਕਰ ਰਹੀ ਜਾਨੀ।